ਕੀ ਕਰੀ ਜਾਂਦੇ ਸੀਗੇ?
ਉਹ ਕੁਛ ਨਹੀਂ, ਬਸ ਕੱਟੇ ਕੰਨ ਦੇਖਦਾ, ਕੱਟਾ ਆਪਣਾ ਸੋਹਣਾ ਹੈ।
ਕੱਟਾ ਤਾਂ ਸੋਹਣਾ, ਉਹ ਤਾਂ ਸਾਰੀ ਦੁਨੀਆ ਨੂੰ ਹੀ ਦੀਂਦਾ ਗਾ।
ਹੂੰ।
ਮੈਂ ਨਹੀਂ ਸੋਹਣੀ?
ਉਹ ਯਾਰ ਸੋਹਣੀ ਆ, ਮੈਨੂੰ ਐ ਜੀ ਨਾ ਕਿਹਾ ਕਰ ਤੂੰ, ਮੈਨੂੰ ਸੰਗ ਜੀ ਲੱਗਦੇ, ਮੈਂ ਪਰਿਵਾਰਕ ਬੰਦਾ ਯਾਰ।
ਓਹੋ, ਮੈਂ ਕਿਤੇ ਉਹੀ ਲੰਡੀ ਲੁੱਚੀ ਆ ਵੀ ਉਹੀ ਤੁਰੀ ਫਿਰਦੀ ਆਂਗੀ? ਮੈਂ ਵੀ ਤਾਂ ਪਰਿਵਾਰ ਦੇ ਵਿੱਚੋਂ ਹੀ ਆਈ ਹੋਈ ਆ।
ਓਏ ਸਾਡੇ ਪਰਿਵਾਰ ਚ ਨਹੀਂ ਆ ਯਾਰ ਚੱਲਦਾ, ਤੂੰ ਤਾਂ ਹੋਰ ਇਹ ਗੱਲਾਂ ਕਰਨ ਲੱਗ ਜਾਂਦੀ ਆ।
ਮੇਰੀ ਗੱਲ ਸੁਣ ਲਓ ਜੀ, ਜਦੋਂ ਆਪਣਾ ਵਿਆਹ ਹੀ ਹੋ ਗਿਆ ਫਿਰ ਇਹਦੇ ਵਿੱਚ ਸੰਗਣ ਵਾਲੀ ਕਿਹੜੀ ਗੱਲ ਹੈਗੀ?
ਹੂੰ। ਓਏ ਨਾ, ਐ ਐਵੇਂ ਦਾ ਨਹੀਂ ਕੁਛ ਹੁੰਦਾ ਹੁੰਦਾ ਯਾਰ।
ਹਮ, ਐਵੇਂ ਨਾ ਤੁਸੀਂ ਕਰੀ ਜਾਇਆ ਕਰੋ।
ਓਏ ਨਾ ਯਾਰ, ਲੋਕ ਦੇਖ ਲੈਣਗੇ।
ਕੀ ਦੇਖਣਗੇ ਲੋਕ? ਜਿਹੜੇ ਦੇਖਦੇ ਆ ਦੇਖਣ।
ਨਾ, ਬੁਰਾ ਲੱਗਦਾ ਹੈ।
ਹਾਂ, ਤੁਹਾਨੂੰ ਹੀ ਬੁਰਾ ਲੱਗੀ ਜਾਂਦਾ ਰਹਿੰਦਾ ਗਾ। ਆਹ ਦੇਖ ਲਓ, ਆਪਣੇ ਆਹ ਨਾਲ ਵਾਲੀ ਜਿਹੜੀ ਫੌਜਣ ਆਗੀ, ਚੌਵੀ ਘੰਟੇ ਅੰਦਰ ਵੜੀ ਰਹਿੰਦੀ ਹੈਗੀ ਆਪਦੇ ਘਰ ਵਾਲੇ ਨੂੰ ਲੈ ਕੇ।
ਹੂੰ।
ਇੱਕ ਤੂੰ ਆਗਾ ਜਿਹੜਾ ਮੇਰੇ ਵੱਲ ਨੂੰ ਮੂੰਹ ਵੀ ਨਹੀਂ ਕਰਦਾ ਹੈਗਾ। ਜੇ
ਓਏ ਯਾਰ ਸੰਗ ਲੱਗਦੇ, ਸਾਡੇ ਪਰਿਵਾਰ ਚ ਕਰਦੇ ਨੇ ਇਹੋ ਜਿਹਾ ਕੁਛ ਕੋਈ।
ਲੈ, ਫੇਰ ਉਹ ਕਹਿ ਦਿੰਦੇ ਹੁੰਦੇ ਆ ਕਿ ਹਾਂ ਤੁਹਾਡੇ ਤਾਂ ਜਵਾਕ ਨੇ।
ਹੂੰ।
ਜਵਾਕ ਦੱਸ ਕੀ ਉੱਪਰੋਂ ਡਿੱਗੂਗਾ? ਜੇ ਹੁਣ ਤੁਹਾਨੂੰ ਪਤਾ ਹੀ ਹੈਗਾ, ਜੇ ਮਾੜਾ ਮੋਟਾ ਪਿਆਰ ਨਾਲ ਮੈਨੂੰ ਬੁਲਾਵੋਗੇ ਤਾਂ ਹੀ ਬੱਚਾ ਵੀ ਹੋਊਗਾ।
ਉਹ ਕੋਈ ਨਾ, ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਹੈਂ, ਵੀ ਆਪਾਂ ਅੰਦਰ ਚੱਲੀਏ ਮਾੜਾ ਜਿਹਾ ਦੋ ਮਿੰਟ।
ਹੂੰ, ਚੱਲ ਬਾਗ ਚੱਲਦੇ ਆਂ।
ਹਾਂ, ਤੇ ਐਂ ਹੱਸ ਕੇ ਬੋਲਿਆ ਕਰੋ। ਜਦੋਂ ਤੁਸੀਂ ਐਂ ਹੱਸ ਕੇ ਬੋਲਦੇ ਹੋ ਨਾ, ਮੇਰਾ ਵੀ ਸਿਰ ਪਾ ਖੂਨ ਵੱਧ ਜਾਂਦਾ ਗਾ।
ਹੂੰ। ਅੱਛਾ, ਕੋਈ ਨਹੀਂ, ਬਾਗ ਚੱਲਦੇ ਆਂ ਚੱਲ।
ਹਾਂ, ਤੇ ਮੇਰੀ ਗੱਲ ਸੁਣੋ, ਤੇ ਜਦੋਂ ਨਾ ਤੁਸੀਂ ਮੈਨੂੰ ਐਂ ਪਿਆਰ ਨਾਲ, ਮੈਨੂੰ ਤਾਂ ਬਾਹਲਾ ਹੀ ਪਿਆਰ ਆਉਣ ਲੱਗ ਜਾਂਦਾ।
ਹਾਂ।
ਮੈਂ ਕਹਿੰਦੀ ਹਾਂ, ਚੱਲੀਏ ਜੀ ਅੰਦਰ।
ਹਾਂ, ਬਸ਼ਰਮ।
ਲੈ, ਇਹਦੇ ਪਤਾ ਨਹੀਂ ਟੁੱਟ ਪੈਣੇ ਤੇ ਕੀ ਲੜਦਾ ਗਾ, ਜਦ ਹੀ ਕਹਿ ਦੂਗਾ ਬੇਸ਼ਰਮਾ ਬੇਸ਼ਰਮਾ, ਮੈਨੂੰ ਤਾਂ ਸੰਗ ਲੱਗਦੀ ਆ। ਜੇ ਇੰਨੀ ਸੰਗ ਲੱਗਦੀ ਸੀ ਫਿਰ ਵਿਆਹ ਕਾਹਨੂੰ ਕਰਵਾਉਣਾ ਸੀ, ਕੁਮਾਰਾ ਹੀ ਰਹਿ ਜਾਂਦਾ। ਲੈ, ਦਾਲ ਜੀ ਵੀ ਵਿੱਚ ਕੱਢ ਹੀ ਦਿੱਤੀ।
ਕੀ ਕਰੀ ਜਾਂਦੀ ਸੀ ਕਿਰਨਾ?
ਮੈਂ ਤਾਂ ਕੁਛ ਨਹੀਂ ਕਰਦੀ ਬਾਈ, ਅਹ ਤੁਸੀਂ ਦੱਸੋ ਕਿਵੇਂ ਆਏ?
ਉਹ ਮੈਂ ਕਿਵੇਂ ਆਉਣਾ, ਤੈਨੂੰ ਪਤਾ ਹੀ ਹੈ।
ਆਹੋ, ਜਿਹੋ ਜਿਹਾ ਰੰਗ ਤੇਰਾ ਭਾਈ ਲਾ ਗਿਆ ਉਹੋ ਜਿਹਾ ਤੁਸੀਂ ਲਾ ਦਿਓ।
ਕਿਉਂ, ਮੈਨੂੰ ਮੇਰੇ ਭਾਈ ਵਰਗਾ ਸਮਝਦੀ ਆ?
ਕੀ ਕਰ ਹੋਰ ਬਾਈ, ਮੈਨੂੰ ਤਾਂ ਨਾ ਸਮਝ ਨਹੀਂ ਆਉਂਦੀ ਹੈਗੀ। ਮੈਂ ਤਾਂ ਨਾ ਦਿਨ ਨੂੰ ਰੋਨੀ ਆ ਵੀ ਜਿਸ ਦਿਨ ਮੈਂ ਇੱਥੇ- ਇਸ ਘਰ ਦੇ ਵਿੱਚ ਵਿਆਹ ਕੇ ਆ ਗਈ, ਜਦੋਂ ਮੈਂ ਉਹਦੇ ਕੋਲ ਬੈਠਦੀ ਆ ਨਾ, ਕੀ ਹੈ ਜੇ ਮੈਂ ਇੱਕ ਐਂ ਹੱਥ ਵੀ ਲਾ ਦੂੰਗੀ ਨਾ ਤਾਂ ਵੀ ਤੜਫਣ ਲੱਗ ਜਾਂਦਾ ਗਾ।
ਹੂੰ।
ਦੇਖ ਲਓ ਤੁਸੀਂ।
ਫਿਰ ਉਹਦਾ ਕੀ ਇਲਾਜ ਕਰੀਏ ਹੁਣ?
ਉਹਦਾ ਇਲਾਜ ਕੀ ਕਰਨਾ, ਬਸ ਉਹਦਾ ਤਾਂ ਹੁਣ ਹੋਇਆ ਹੀ ਪਿਆ ਜਿਹੜਾ ਹੋਣਾ ਸੀਗਾ। ਹੁਣ ਤੁਸੀਂ ਦੱਸੋ ਤੁਹਾਨੂੰ ਕਾਹਦੀ ਲੋੜ ਆ?
ਤੂੰ ਐਂ ਦੱਸ, ਜਮੀ ਨਹੀਂ ਉਹ ਹੱਥ ਤਰਾਉਂਦਾ?
ਲੈ ਬਾਈ, ਤੁਹਾਨੂੰ ਪਤਾ ਤਾਂ ਹੈਗਾ ਆ ਆਂਢਣਾ ਗਵਾਂਢਣਾ ਕੀ ਕਹਿੰਦੀਆਂ ਨੇ ਵੀ ਇੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ, ਬੱਚਾ ਨਹੀਂ ਹੋ ਰਿਹਾ। ਹੁਣ ਬੱਚਾ ਕਿੱਥੋਂ ਹੋ ਜੂ, ਮੈਨੂੰ ਇਹ ਵੀ ਤਾਂ ਦੱਸੋ, ਜਦੋਂ ਕੋਲੇ ਤਾਂ ਉਹ ਮੇਰੇ ਪੈਂਦਾ ਨਹੀਂ, ਕਦੇ ਕੋਈ ਪਿਆਰ ਨਾਲ ਗੱਲ ਨਹੀਂ ਕਰਦਾ।
ਚਲ ਕੋਈ ਨਹੀਂ, ਫਿਰ ਮੈਂ ਸੋਚਦਾ ਇਹਦੇ ਬਾਰੇ, ਆਪਾਂ ਦੇਖਦੇ ਹਾਂ ਕੋਈ ਨਾ ਕੋਈ ਦਵਾਈ ਦਵੂਈ ਦਵਾ ਕੇ ਜਾਂ ਫਿਰ ਹੋਰ ਕੋਈ ਨਾ ਕੋਈ ਹੀਲਾ ਕਰਾਂਗੇ, ਸਮਝਦੀ? ਹੂੰ।
ਅੱਛਾ, ਹੁਣ ਤੁਸੀਂ ਹੀਲਾ ਕਰੋਗੇ ਹੈਂ?
ਹਾਂ। ਉਹ ਹੋਰ ਕੀ ਕਰੀਏ ਫਿਰ ਹੁਣ, ਜਦੋਂ ਉਹ ਤਾਂ ਨਹੀਂ ਹੱਥ ਧਰਾਉਂਦਾ, ਕੁਛ ਨਾ ਕੁਛ ਤਾਂ ਕਰਨਾ ਹੀ ਪਊ।
ਆਹੋ, ਚੱਲ ਭਾਈ ਹੋਇਆ, ਛੋਟਾ ਹੋਇਆ ਕਿ ਵੱਡਾ ਹੋਇਆ, ਭਾਈ ਤੇ ਭਾਈ ਹੀ ਹੁੰਦਾਗਾ।
ਹੂੰ। ਮੇਰੀ ਗੱਲ ਸੁਣ, ਤੈਨੂੰ ਤਾਂ ਨਹੀਂ ਕੋਈ ਇਤਰਾਜ਼ਗੀ?
ਲੈ, ਮੈਨੂੰ ਕੀ ਇਤਰਾਜ਼ਗੀ ਹੋ ਸਕਦੀ ਹੈ? ਜੇ ਉਹ ਨਹੀਂ ਖੁਸ਼ ਕਰ ਸਕਦਾ ਤਾਂ ਤੁਸੀਂ ਕਰ ਦਿਓ ਫਿਰ।
ਚੱਲ ਕੋਈ ਨਹੀਂ, ਕੋਈ ਨਹੀਂ। ਮੇਰੀ ਗੱਲ ਸੁਣ, ਕਿਤੇ ਆ ਨਾ ਜਾਵੇ, ਮੈਂ ਉੱਧਰ ਚੱਲਦਾ ਕਮਰੇ 'ਚ, ਰੋਟੀ ਲਿਆਈ, ਸਮਝਿਆ?
ਹਾਂਜੀ। ਠੀਕ ਹੈ, ਕੋਈ ਗੱਲ ਨਹੀਂ, ਦੁੱਧ 'ਚ ਪੱਤੀ ਵੀ ਪਾ ਕੇ ਲੈ ਕੇ ਆਉਂਗੀ।
ਹੈਂ।
ਦੇਖ ਤਾਂ ਸਹੀ, ਕਹਿੰਦਾ ਕੋਈ ਘਾਟ ਵਾਧ ਹੋਈ ਮੈਂ ਪੂਰੀ ਕਰ ਦੂੰ। ਚਲ ਕੋਈ ਨਾ, ਹੈ ਤਾਂ ਇੱਕ ਸਹੁਰੇ ਦੇ ਪੁੱਤ ਨੇ, ਤੂੰ ਹੋਇਆ ਕਿ ਉਹ ਹੋਇਆ।
ਕੀ ਹੋਇਆ ਭੈਣੇ, ਅੱਜ ਫੇਰ ਮੂੰਹ ਜਿਹਾ ਬਣਾਈ ਬੈਠੀ ਆ?
ਨੀ ਸ਼ੈਰੀ, ਕੀ ਦੱਸਾਂ ਤੈਨੂੰ ਮੈਂ ਪੜੀਏ, ਮੇਰਾ ਤਾਂ ਨਾ ਅੱਜ ਦਿਮਾਗ ਖਰਾਬ ਹੋਇਆ ਪਿਆ।
ਨਹੀਂ ਹੁਣ ਕੀ ਹੋ ਗਿਆ? ਆਈ ਨਹੀਂ ਕਹਾਣੀ ਲੋਟ, ਸੁਧਰਿਆ ਨਹੀਂ ਬਾਈ?
ਉਹਨੇ ਕਿੱਥੇ ਸੁਧਰਨਾ, ਕਹਿੰਦੇ ਹੁੰਦੇ ਆ ਪੱਥਰ ਤੇ ਬੂੰਦ ਪਈ ਨਾ ਪਈ, ਉਹ ਗੱਲ ਉਹਦੀ ਹੈਗੀ। ਉਹਨੂੰ ਜਿੰਨਾ ਮਰਜ਼ੀ ਸਮਝਾ ਲਾ, ਉਹ ਨਹੀਂ ਉਸ ਲਾਈਨ ਤੇ ਆਉਂਦਾ ਹੈਗਾ। ਉਹ ਤਾਂ ਮੇਰੀ ਤਾਂ ਗੱਲ ਸੁਣ ਲਾ, ਮੈਂ ਨਾ ਅੱਜ ਟੁੱਟ ਪੈਣ ਦਾ ਐ ਹੱਥ ਹੀ ਫੜ ਲਿਆ, ਨਹੀਂ ਕਹਿੰਦਾ ਮੈਨੂੰ ਸੰਗ ਲੱਗਦੀ ਆ।
ਫਿਰ ਤੈਨੂੰ ਕੀ ਗੱਲ?
ਲੈ ਦੱਸ।
ਲੈ ਦੱਸ, ਇਹ ਸੰਗ ਲੱਗਣ ਨੂੰ ਤੂੰ ਨਿਆਣਾ ਕਿ ਵਿਆਹ ਕਰਾਉਣ ਵੇਲੇ ਨਹੀਂ ਸੀ ਪਤਾ ਤੈਨੂੰ ਵੀ ਮੈਨੂੰ ਸੰਗ ਲੱਗਦੀ ਹੈ?
ਉਹੀ ਤਾਂ ਮੈਂ ਬਥੇਰਾ ਉਹਨੂੰ ਕਹਿੰਦੀ ਆ, ਪਰ ਉਹ ਗੱਲ ਹੀ ਨਹੀਂ ਮੰਨਦਾ ਹੈਗਾ, ਉਹ ਗੱਲ ਤੇ ਆਉਂਦਾ ਹੀ ਨਹੀਂ ਹੈਗਾ। ਮੈਂ ਤਾਂ ਫਿਰ ਮੇਰਾ ਜਿਹੜਾ ਜੇਠ ਆ ਉਹ ਆਇਆ ਸੀਗਾ, ਉਹਨੂੰ ਕਹਿ ਦਿੰਦੀ ਹੁੰਦੀ ਆ ਭਾਈ ਜੇ ਕੋਈ ਲੋੜ ਹੁੰਦੀ ਆ ਚੀਜ਼ ਦੀ।
ਹਾਂ,
ਹਾਂ,
ਉਹਦਾ ਫੜ ਲਿਆ ਕਰ ਹੱਥ ਤਾਂ ਫਿਰ।
ਨਹੀਂ ਉਹ ਤਾਂ ਇਕੱਲਾ ਹੱਥ ਫੜਾਉਣ ਨੂੰ ਥੋੜੀ ਫਿਰਦਾ, ਹੋਰ ਵੀ ਬਥੇਰਾ ਕੁਛ ਕਹਿਣ ਨੂੰ ਫਿਰਦਾ ਉਹ।
ਫਿਰ ਗੱਲ ਸੁਣ ਮੇਰੀ, ਜੇ ਘਰ ਦੀ ਗੱਲ ਘਰ 'ਚ ਰਹਿ ਜੂਗੀ ਫਿਰ ਕੀ ਹੋ ਜਾਊਗਾ? ਨਾਲੇ ਫਿਰ ਜੇ ਘਰ ਵਾਲਾ ਨਹੀਂ ਤੇਰਾ ਚੱਜ ਦਾ, ਤੇ ਜੇ ਕਹਿੰਦੇ ਨੇ ਕਿ ਉਹ ਸਿੱਧੀ ਉਂਗਲ ਨਾਲ ਨਾ ਨਿਕਲੇ, ਟੇਢੀ ਤਾਂ ਕਰਨੀ ਪੈਂਦੀ ਉਹ ਆ।
ਸ਼ੈਰੀ, ਪਰ ਕੀ ਕਰਾਂ, ਮਨ ਤਾਂ ਮੇਰਾ ਬਥੇਰਾ ਕਰਦਾ, ਪਰ ਫੇਰ ਤੈਨੂੰ ਮੇਰੇ ਵਰਗੀਆਂ ਨਾ ਗੱਲਾਂ ਕਰਨ ਲੱਗ ਜਾਂਦੀਆਂ ਨੇਗੀਆਂ।
ਹਮ, ਕੋਈ ਗੱਲਾਂ ਨਹੀਂ ਕਰਦਾ, ਕਿਸੇ ਨੂੰ ਕੀ ਪਤਾ ਲੱਗੂਗਾ, ਘਰ ਦੀ ਗੱਲ ਘਰ 'ਚ ਹੀ ਰਹਿ ਜੂਗੀ। ਹੁਣ ਤਾਂ ਕੰਧਾਂ ਦੇ ਵੀ ਕੰਨ ਹੁੰਦੇ ਨੇ, ਪਰ ਜੇ ਇਹੋ ਜਿਹੀ ਗੱਲ ਬਾਹਰ ਜਾਊਗੀ ਉਹ ਨਹੀਂ, ਫਿਰ ਪਤਾ ਕਿਹਨੂੰ ਲੱਗਣਾ?
ਚੱਲ ਤੂੰ ਨਾ ਦੱਸ ਦੀ ਕਿਸੇ ਨੂੰ।
ਹਾਂ, ਅੱਗੇ ਤਾਂ ਮੈਂ ਤੇਰੀਆਂ ਗੱਲਾਂ ਹੀ ਕਰਦੀ ਫਿਰਦੀ ਆ ਪਿੰਡ 'ਚ।
ਨਹੀਂ ਬੇੜੀਏ, ਹੋਰ ਸੁਣ ਮੇਰੀ ਗੱਲ, ਜਦੋਂ ਕਈ ਵਾਰੀ ਮੈਂ ਰਸੋਈ 'ਚ ਖੜੀ ਹੁੰਨੀ ਆ ਨਾ, ਜਦੋਂ ਐ ਮੜੀ ਜਿਹੀ ਕੂਣੀ ਮਾਰਦਾ, ਮੇਰਾ ਤਾਂ ਨਾ ਦਿਲ ਬਾਗੋ ਬਾਗ ਹੋ ਜਾਂਦਾ।
ਹਾਂ। ਹਾਂ, ਆਏ ਹਾਏ,
ਜਦ
ਨਹੀਂ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਨਾ, ਜਦੋਂ ਆ ਤੇਰੇ ਘਰ ਵਾਲੇ ਨੇ ਵਿਆਹ ਕਰਵਾਇਆ ਤੇਰੇ ਨਾਲ, ਉਦੋਂ ਨੂੰ ਜਮਾ ਸੁਰਤ ਨਹੀਂ ਸੀਗੀ ਵੀ ਅੱਗੇ ਦੀ ਜ਼ਿੰਦਗੀ ਕਹੇ ਜਿਹੀ ਹੁੰਦੀ ਹੈ?
ਨਹੀਂ ਜੇ ਇਹਨੂੰ ਇੰਨੀ ਅਕਲ ਹੁੰਦੀ ਫਿਰ ਕਾਹਦੀਆਂ ਗੱਲਾਂ ਸੀ, ਘਾਟੇ ਤਾਂ ਇਹੀ ਗੱਲਾਂ ਦੇ ਨੇ। ਹਾਂ,
ਐਡਾ ਬੁੱਝਦਾ ਨਹੀਂ ਹੈਗਾ ਇਹ, ਗੱਲ ਤਾਂ ਕੋਈ ਹੋਰ ਹੀ ਆ। ਤੈਨੂੰ ਕਿਹਾ ਸੀਗਾ ਮੈਂ ਗੌਰ ਕਰ ਲਈ ਨਾ, ਤੂੰ ਕਰੀ ਨਹੀਂ ਮਾੜੀ ਮੋਟੀ ਗੌਰ।
ਨਹੀਂ ਮੈਂ ਨਹੀਂ ਗੌਰ ਕਰਦੀ, ਕੋਈ ਨਾ ਇਹਨੂੰ ਵੀ ਕਹਿੰਦੇ ਆ ਬੁੱਲੇ ਵੱਟਣ ਦੇ ਐਸ ਲੁੱਟਣ ਦੇ, ਆਪਾਂ ਆਪਦੀ ਐਸ ਲੁੱਟਾਂਗੇ। ਹਾਂ।
ਨਹੀਂ ਤੂੰ ਮੇਰੀ ਗੱਲ ਸੁਣ, ਇਹਦੇ ਕਣੀ ਨਾ ਧਿਆਨ ਦੇਣਾ ਹੀ ਛੱਡ ਦੇ। ਜਿਵੇਂ ਤੂੰ ਆਪਦੇ ਜੇਠ ਨਾਲ ਖੁਸ਼ ਰਹਿੰਦੀ ਹੈ ਰਹੀ ਚੱਲ, ਲੋਕਾਂ ਦਾ ਕੀ ਹੈ, ਲੋਕ ਤਾਂ ਬੋਲਦੇ ਹੀ ਹੁੰਦੇ ਆ।
ਹੁਣ ਮੈਂ ਵੀ ਐਂ ਮਨ ਸਮਝਾ ਲਿਆ ਨਹੀਂ, ਨਾਲੇ ਉਹਦੇ ਕੋਲ ਚਾਰ ਪੈਸੇ ਵੀ ਹੈਗੇ ਨੇਗੇ।
ਗੱਲ ਤਾਂ ਉਹੀ ਆ, ਜ਼ਮੀਨ ਵੀ ਵਧੀਆ ਉਹਦੇ ਕੋਲੇ, ਨਾਲ ਪੈਸੇ ਵਾਲਾ, ਹੋਰ ਤੈਨੂੰ ਕੀ ਚਾਹੀਦਾ ਗਾ?
ਹਾਂ, ਨਾਲੇ ਫਿਕਰ ਵੀ ਭਾਈ ਮੇਰੀ ਬਥੇਰੀ ਕਰਦਾਗਾ।
ਹੂੰ ਹੂੰ
ਮੈਨੂੰ ਤਾਂ ਐਂ ਕਹਿ ਦਿੰਦਾ, ਕਹਿੰਦਾ ਅੰਦਰ ਆ ਜਾ। ਨਹੀਂ ਉਹ ਤਾਂ ਉਹੀ ਬਹਾਨਾ ਭਾਲਦਾ।
ਚੱਲ ਜਦੋਂ ਤੇਰਾ ਉਰਾਂ ਪਰਾਂ ਹੁੰਦਾ ਘਰ ਵਾਲਾ, ਬੈਠ ਜਾਇਆ ਕਰੋ ਦਸ ਮਿੰਟ, ਕੀ ਫਰਕ ਪੈਂਦਾ ਗਾ?
ਮੈਂ ਤਾਂ ਆਪ ਫਿਰ ਉਹਦੀ ਹਾਂ ਚ ਹਾਂ ਹੁਣ ਮਿਲਾਉਣ ਲੱਗ ਗਈ ਪਈ ਵੀ ਕੋਈ ਗੱਲ ਨਹੀਂ, ਜੋ ਕੋਈ ਕਹਿੰਦਾ ਕਹੀ ਜਾਵੇ ਭਾਈ ਹੁਣ। ਹਾਂ,
ਲੋਕਾਂ ਦੇ ਮੂੰਹ ਤਾਂ ਆਪਾਂ ਕਦੇ ਨਹੀਂ ਫੜ ਸਕਦੇ ਹੈਗੇ, ਇਹ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ।
ਨਹੀਂ ਚੱਲ ਕੋਈ ਨਾ, ਜੇਠ ਤਾਂ ਮੇਰਾ ਹੀ ਆ ਉਹ। ਚੱਲ ਕਹਿੰਦੇ ਹੁੰਦੇ ਆ, ਉਹ ਹੋਇਆ ਕਿ ਮੇਰੇ ਘਰ ਵਾਲਾ ਹੋਇਆ, ਨਾਮ ਤਾਂ ਇੱਕ ਹੀ ਵੱਜਣਾਗਾ।
ਹਾਂ, ਇਹ ਵੀ ਗੱਲ ਠੀਕ ਹੈ, ਇਹ ਤਾਂ ਮਨ ਸਮਝਾਉਣ ਦੀਆਂ ਗੱਲਾਂ ਨੇਗੀਆਂ।
ਹਾਂ, ਨਾਲੇ ਭਾਈ ਹੁਣ ਤੈਨੂੰ ਪਤਾ ਹੀ ਆ, ਜਨਾਨੀ ਵੀ ਕਹਿੰਦੇ ਹੁੰਦੇ ਆ ਕਾਹਦੇ ਸਿਰ ਤੇ ਖੜਦੀ ਹੁੰਦੀ ਆ, ਉਹ ਵੀ ਜੇ ਕੀਲਾ ਕਹਿੰਦੇ ਹੁੰਦੇ ਆ ਉਹ ਹੋਵੇ ਤਾਂ ਹੀ ਅਗਲਾ ਕੱਟੂਗਾ।
ਹੂੰ,
ਬਾਕੀ ਤੂੰ ਆਪ ਹੀ ਸਮਝਦਾਰ ਆ।
ਗੱਲ ਤਾਂ ਤੇਰੀ ਸਹੀ ਆ। ਹੂੰ, ਗੱਲ ਤਾਂ ਤੇਰੀ ਸਹੀ ਹੈਗੀ।
ਹਾਂ,
ਚੱਲ ਛੱਡ ਤੂੰ ਇਹ ਗੱਲਾਂ, ਮੈਂ ਤਾਂ ਐਂ ਪੁੱਛਦੀ ਸੀ, ਮੈਂ ਤਾਂ ਨਾ ਬਾਜ਼ਾਰ ਸੂਟ ਲੈਣ ਜਾਣਾ ਸੀ, ਚੱਲੇਂਗੀ?
ਨਹੀਂ ਚੱਲ ਕੋਈ ਨਾ, ਸੂਟ ਤਾਂ ਤੂੰ ਲੈ ਆਈ, ਪਹਿਲਾਂ ਮੈਂ ਮੇਰੇ ਜੇਠ ਦਾ ਕੰਮ ਕਰਿਆ ਵਾਂ।
ਚੱਲ ਕਰਿਆ ਹੀ, ਫਿਰ ਸ਼ਾਮ ਨੂੰ ਚੱਲਾਂਗੇ ਆਪਾਂ।
ਹਾਂ ਹਾਂ, ਫਿਰ ਉਹਨੇ ਮੈਨੂੰ ਕਹਿ ਦੇਣਾ ਵੀ ਕਿਰਨਾ ਤੂੰ ਮੈਨੂੰ ਲਾਰਾ ਲਾ ਕੇ ਚਲੀ ਗਈ, ਮੁੜ ਕੇ ਆਈ ਨਹੀਂ ਹੈਗੀ।
ਹੂੰ, ਚੱਲ ਨਾਲੇ ਤੋਂ ਪੈਸੇ ਲੈ ਲਈ, ਵਧੀਆ ਜਿਹੇ ਸੂਟ ਲਿਆਵਾਂਗੇ।
ਆਹੋ,
ਚੱਲ ਚੰਗਾ, ਜਾਨੀ ਆ ਮੈਂ ਤਾਂ, ਕੰਮ ਪਏ ਨੇ ਮੇਰੇ।
ਠੀਕ ਠੀਕ ਹੈ, ਠੀਕ ਹੈ।
ਚੰਗਾ।
ਆ ਗਈ।
ਓਹੋ, ਇਹ ਕਿੱਥੋਂ ਆ ਗਿਆ?
ਸਿਖਾਇਆ ਹੀ ਸਾਰਾ ਕੁਛ।
ਨਾ ਬਾਈ, ਮੈਂ ਕੀ ਸਿਖਾਉਣਾ ਸੀ, ਨਾਲੇ ਸਿਖਾਉਣ ਨੂੰ ਮੈਂ ਕਿਹੜਾ ਸਕੂਲ ਖੋਲ ਰੱਖਿਆ?
ਆਪਦੇ ਵਾਲੇ ਲੱਛਣ ਹੋਰ ਕਿਹੜੇ
ਨਾ ਕਿਹੜੇ ਲੱਛਣ?
ਆ? ਚੰਗੇ ਨਹੀਂ ਹੁੰਦੇ ਭਾਈ ਕਿਸੇ ਦਾ ਘਰ ਪੱਟਣਾ। ਹਾਂ,
ਬਈ ਘਰ ਮੈਂ ਪੱਟ ਰਹੀ ਆਂ ਜਾਂ ਆਪਦਾ ਆਪ ਹੀ ਪੱਟੀ ਜਾਨਾ?
ਤੈਨੂੰ ਕੀ ਲੋੜ ਹੈ ਸਾਡੇ ਘਰੇ ਆਉਣ ਦੀ ਜਦੋਂ ਅਸੀਂ ਤੁਹਾਡੇ ਜਾਂਦੇ ਨਹੀਂ?
ਕਿਉਂ ਨਹੀਂ ਜਾਂਦੀ?
ਤੁਹਾਡੇ ਨਾਲ ਮਰਨਾ ਜੰਮਣਾ ਮੁੱਕਿਆ ਹੋਇਆ ਹੈ।
ਨਾ ਕਿਹੜੀ ਗੱਲੋਂ ਮੁੱਕਿਆ? ਇਹੋ ਜਿਹਾ ਕੀ ਹੋ ਗਿਆ?
ਬੈ ਹੀ ਮੁੱਕ ਰਿਹਾ ਹੈ।
ਸਾਡੀ ਦੋਨਾਂ ਭੈਣਾਂ ਭੈਣਾਂ ਦੀ ਆਪਸ ਚ ਬਣਦੀ ਆ, ਤੈਨੂੰ ਕੀ ਇਹਦੇ ਤੱਕ ਬਈ?
ਮੈਂ ਤੈਨੂੰ ਐ ਕਹਿੰਦਾ, ਆਪਦੇ ਵਾਲੇ ਲੱਛਣ ਨਾ ਉਹਨੂੰ ਸਿਖਾਇਆ ਕਰ।
ਨਾ ਮੇਰੇ ਲੱਛਣਾਂ ਨੂੰ ਤੂੰ ਕੀ ਦੇਖ ਲਿਆ?
ਬਸ ਦੇਖ ਲਿਆ, ਬਸ ਐਂ ਦੇਖ ਲਿਆ।
ਉਹੀ ਨਹੀਂ ਗੱਲਾਂ ਕਰੀਦੀ ਹੁੰਦੀ ਕਿਸੇ ਦੀਆਂ, ਨਾਲੇ ਜੇ ਫਿਰ ਘਰ ਦੀ ਗੱਲ ਘਰ 'ਚ ਰੱਖੋ ਤਾਂ ਸਾਡੇ ਵਰਗੇ ਨੂੰ ਆਉਣ ਦੀ ਕੀ ਲੋੜ ਪਈ ਹੈਗੀ? ਜਦੋਂ ਘਰ ਦੀਆਂ ਗੱਲਾਂ ਬਾਹਰ ਜਾਣਗੀਆਂ, ਅਸੀਂ ਤਾਂ ਫਿਰ ਆਵਾਂਗੇ।
ਆਵਾਂਗੇ। ਮੈਂ ਤੈਨੂੰ ਐ ਕਹਿੰਦਾ, ਸਾਡੇ ਘਰੇ ਨਾ ਬੈਸ, ਦਖਲ ਅੰਦਾਜ਼ੀ ਨਾ ਦਿਆ ਕਰ।
ਨਾ ਤੇਰੀ ਘਰ ਵਾਲੀ ਸੋਹਣੀ ਸੁਨੱਖੀ ਆ, ਵਧੀਆ ਨੂੰ ਕਿਤੇ ਘੁਮਾ ਫਿਰਾ ਆਇਆ ਕਰ। ਹੁਣ ਮੇਰੇ ਵਰਗੀ ਵਿਚਾਰੀ ਆ ਕੇ ਨਾ ਦੁੱਖ ਸੁੱਖ ਕਰਦੀ ਆ, ਤੂੰ ਤਾਂ ਨਹੀਂ ਪੁੱਛਦਾ ਉਹਨੂੰ।
ਆਹੋ, ਤਾਰ ਵਾਲੇ ਤੋਂ ਚਾਰ ਕਿੱਲਿਆਂ ਦਾ ਠੇਕਾ ਤੇਰਾ ਉੱਠ ਹੀ ਜਾਏ, ਮੂਨ ਕਲੀ ਦੁਕਾਨ ਵੀ ਜਾਏ।
ਐ ਨਹੀਂ ਮੈਂ ਕਹਿੰਦੀ ਵੀ ਉਹਦੇ ਤੋਂ ਪੈਸੇ ਖਰਾਬ ਕਰਾ, ਪਰ ਘੱਟੋ ਘੱਟ ਘਰ ਵਾਲੀ ਨੂੰ ਖੁਸ਼ ਤਾਂ ਰੱਖਿਆ ਕਰ।
ਕੋਈ ਨਾ, ਸਾਥੋਂ ਨਹੀਂ ਰੱਖੀ ਜਾਂਦੀ ਖੁਸ਼, ਜਿਵੇਂ ਹੈਗੇ ਆ ਤਾਂ ਐਂ ਹੀ ਹੈ, ਬਾਪ ਦਾਦੇ ਐਂ ਹੀ ਰੱਖੇ ਨੇ, ਐਂ ਹੀ ਅਸੀਂ ਰੱਖਣਾ।
ਉਹ ਚੱਲ ਭਾਈ, ਅਸੀਂ ਕੀ ਕਹਿੰਦੇ ਆਂਗੇ, ਮੈਂ ਤਾਂ ਦੋ ਚਾਰ ਨਾਲ ਗੱਲਾਂ ਕਰਨ ਆਈ ਸੀ, ਨਾਲੇ ਮੈਨੂੰ ਕੰਮ ਸੀ ਜ਼ਰੂਰੀ ਕੋਈ।
ਹੂੰ। ਹਾਂ, ਕੋਈ ਲਾਇਆ ਹੀ ਹੋਣੀ, ਲੁੱਤੀ ਸੂਟ ਸੱਟ ਲੈਣਾ ਹੋਣਾ ਕੋਈ, ਕਿਹਾ ਹੀ ਹੋਣੀ ਵੀ ਅੱਜ ਲਈਏ।
ਨਾ ਲੁੱਤੀ ਲਾਉਣ ਨੂੰ ਮੈਂ ਲੁੱਤੀ ਹੀ ਲਾਉਂਦੀ ਫਿਰਦੀ ਆ?
ਉਹ ਲੁੱਤੀ ਉਹ ਐ ਆ, ਕਿਸੇ ਦੇ ਘਰ ਪੱਟਣਾ, ਕਿਸੇ ਘਰ ਮੈਂ ਦਖਲ ਅੰਦਾਜ਼ੀ ਦੇਣੀ।
ਉਹ ਬਾਈ ਬੱਸ ਕਰ, ਨਾ ਤਾਂ ਮੈਂ ਕਿਸੇ ਦਾ ਘਰ ਕੱਲ ਪੱਟਾ ਨਾ ਪੱਟਾਂ ਅੱਜ, ਨਾ ਮੈਨੂੰ ਲੋੜ ਆਗੀ, ਮੇਰੇ ਨਾਲ ਨਾ ਫਾਲਤੂ ਭਗਾਈ ਮਾਰਿਆ ਕਰ।
ਆ ਜਾਂਦੀ ਆ।
ਦੇਖ ਮੇਰੇ ਸਾਲੇ ਦੇ ਤੀਵੀਆਂ ਨੂੰ ਦੇਖ ਕੇ ਤਾਂ ਇਹਦੇ ਸੱਪ ਲੜਦਾ, ਕਿਵੇਂ ਲੱਗ ਰਿਹਾ ਲੜਨ ਉਹਦੇ ਨਾਲ।
ਆ ਜਾਂਦੀ ਐ, ਦੇਖਦੀ ਨਹੀਂ ਕਰਦੀ ਨਹੀਂ ਚੁਗਲੀਆਂ ਕਰਨ।
ਉਹ ਕੀ ਬੁੜਬੁੜ ਜਾ ਕਰਦਾ ਹੋਣਾ ਹੈ?
ਉਹ ਯਾਰ ਉਹ ਦੇਖੀ ਨਹੀਂ ਤੂੰ ਉਰੇ ਆ ਰਹੀ ਸੀ ਆਪਣੇ ਘਰੇ?
ਫਿਰ ਆ ਰਹੀ ਸੀ, ਫਿਰ ਕੀ ਆ, ਤੀਵੀਆਂ ਕੋਲ ਤੀਵੀਆਂ ਜਾਂਦੀਆਂ ਹੀ ਨੇ।
ਆਹੋ ਆਉਂਦੀਆਂ ਨੇ, ਘਰ ਪੱਟ ਦੂਗੀ ਆਪਣਾ।
ਉਹ ਮੇਰੀ ਗੱਲ ਸੁਣ, ਤੀਵੀਆਂ ਨਾਲ ਨਹੀਂ ਲੜਿਆ ਕਰਦੇ ਕੰਜਰ ਦੇ, ਲక్ష్ਮੀ ਰੁੱਸ ਜਾ ਕਰਦੀ ਐ।
ਹੂੰ ਆਹੋ ਲక్ష్ਮੀ ਰੁੱਸ ਜੂਗੀ, ਮਾਤਾ ਨੂੰ ਪਤੀ ਐ, ਐ ਮਾਤਾ ਥੋੜੀ ਰੁੱਸੂਗੀ।
ਹੂੰ।
ਮੈਂ ਚੰਗਾ ਭਲਾ ਬੰਦਾ, ਚੰਗੇ ਬੰਦੇ ਕੋਲੇ ਆਂਦੀ ਲక్ష్ਮੀ।
ਉਹ ਮੇਰੀ ਗੱਲ ਸੁਣ, ਜੇ ਇਹਦੇ ਕੋਲ ਨਹੀਂ ਆਉਣਗੀਆਂ ਤਾਂ ਹੋਰ ਕਿਹਦੇ ਕੋਲ ਆਊ? ਤੀਵੀਆਂ ਕੋਲ ਤੀਵੀਆਂ ਵੀਹ ਵਾਰੀ ਆਉਂਦੀਆਂ ਨੇ, ਬੈਠਦੀਆਂ ਨੇ, ਗੱਲਾਂ ਬਾਤਾਂ ਕਰਦੀਆਂ ਨੇ।
ਨਹੀਂ ਤੈਨੂੰ ਮੈਂ ਕੀ ਕਿਹਾ ਸੀ, ਨਹੀਂ ਉਹਨੂੰ ਮੂੰਹ ਨਾ ਲਾਇਆ ਕਰ।
ਕੀ ਮੂੰਹ ਨਾ ਲਾਵਾਂ? ਮੇਰੀ ਗੱਲ ਸੁਣ ਲਓ ਜੀ, ਫਿਰ ਕੀ ਹੋ ਗਿਆ ਜੇ ਉਹ ਦੋ ਘੜੀ ਮੇਰੇ ਕੋਲ ਆ ਜਾਂਦੀ ਆ? ਤੁਸੀਂ ਤਾਂ ਉਹਨੂੰ ਉਹੀ ਦੇਖ ਕੇ ਨਹੀਂ ਜਰਦੇ ਹੈਗੇ।
ਆਹੋ ਚਾਰ ਕਿੱਲਿਆਂ ਦਾ ਠੇਕਾ ਜਾਂਦਾ ਹੈ। ਹਾਂ ਉਧਰ ਮੂਨਕ ਵਾਲੀ ਦੁਕਾਨ ਤੇ ਕੱਪੜੇ ਤੇ ਜਾਂਦਾ ਇਹਨਾਂ ਦਾ ਠੇਕਾ ਸਾਰਾ।
ਉਹ ਫਿਰ ਮੇਰੀ ਗੱਲ ਸੁਣ, ਆਪਣੇ ਕੋਲੇ ਪੈਸਿਆਂ ਦਾ ਘੱਟ ਹੈ, ਤੂੰ ਦਵਾ ਲਿਆ ਕਰ ਇਹਨੂੰ।
ਹਾਂ
ਉਹੋ ਜਿਹਾ ਸਿਖਾ ਦੂਗੀ। ਆਹੋ ਘਰ ਨਾ ਬਸਣ ਦਿਓ ਤੁਸੀਂ। ਆ ਤੂੰ ਵੀ ਲੱਗ ਜਾ ਹੁਣ।
ਕਿਉਂ ਘਰ ਬਸਣ ਨੂੰ ਐ ਮਾਰਦਾ ਬੀਨ ਵਾਂਗੂ ਸਿਰ। ਤੂੰ ਇਹਨੂੰ ਕੋਈ ਕੱਪੜਾ ਲੀੜਾ ਦਵਾ ਚੱਜ ਦਾ।
ਉੱਜ
ਆ ਦੇਖੀ ਕਿਹੇ ਜਿਹੇ ਕੱਪੜੇ ਪਾਈ ਫਿਰਦੀ ਐ।
ਬਾਈ, ਉਹੀ ਤਾਂ ਗੱਲ ਆ, ਛੇ ਛੇ ਮਹੀਨੇ ਲੰਘ ਜਾਂਦੇ ਨੇ, ਦੇਖ ਲੈ ਕਦੇ ਇਹਦੇ ਬੰਦੇ ਦੇ ਮੂੰਹ ਚੋਂ ਇਹ ਨਹੀਂ ਨਿਕਲਿਆ ਵੀ ਮੈਂ ਸੂਟ ਲੈ ਲਵਾਂ।
ਆ ਆ ਦੇਖਿਆ, ਆ ਦੇਖਿਆ ਕਦੋਂ ਆ ਪਾਪੇ ਨੇ ਸਮਾਇਆ ਸੀ, ਮੁੜ ਕੇ ਐ ਦੇਖ ਲੈ ਮੈਂ ਪਾਣ ਲੱਗ ਗਿਆ ਇਹਨੂੰ।
ਤੂੰ ਤਾਂ ਹੈ ਹੀ ਘੋਰੀ।
ਆ ਕੋਰੀ ਥੋੜੀ ਐ, ਪਾਪੇ ਨੇ ਰੁਪਿਆ ਰੁਪਿਆ ਕਰਕੇ ਜੋੜਿਆ ਸੀ।
ਹੂੰ
ਹਾਂ ਘਰ ਨੂੰ ਫੂਕ ਦੋ,
ਰੁਪਈਆ ਰੁਪਈਆ ਹੁਣ ਨਾ। ਮੇਰੇ ਗ- ਮੇਰੀ ਗੱਲ ਸੁਣ, ਇਹੋ ਜੀ ਕਮਾਈ ਦੇ ਸਲੀ ਦੇ ਅੱਗ ਲਾਉਣੀ ਐ?
ਹਾਂ
ਜੇ ਆਪਦੀ ਕਮਾਈ ਆਪਾਂ ਆਪੇ ਖਾ ਨਾ ਹੰਡਾ ਹੰਡਾ ਸਕੇ ਫੇਰ।
ਕੱਲ ਨੂੰ ਜਵਾਕ ਕੀ ਕਰਨਗੇ?
ਉਹ ਜਦ ਜਵਾਕ ਵੀ ਤਾਂ ਹੀ ਹੋਣਗੇ ਜੇ ਕੁਛ ਕਰੋਗੇ ਕੁਛ। ਮੇਰੇ ਮੂੰਹੋਂ ਹੋਰ ਕਹਾਂਗਾ ਕੁਛ।
ਕੋ ਕੋ- ਕੋਈ ਨਾ ਵੀਰ।
ਹਾਂ ਪਰੇ ਹੋ ਹੋ ਤਾਂ ਬਹਿੰਦਾ ਏ, ਵਾਕ ਹੋ ਜਾਣਗੇ ਇੱਥੇ।
ਹਾਂ
ਹੂੰ।
ਨਾਲੇ ਬਾਈ ਮੇਰੀ ਗੱਲ ਸੁਣ ਲਓ, ਜਨਾਨੀਆਂ ਨੂੰ ਹੋਰ ਕੀ ਹੁੰਦਾ ਆ? ਲੋਕਾਂ ਦੀਆਂ ਜਨਾਨੀਆਂ ਨੇ ਇੱਕ ਲਾਉਂਦੀਆਂ ਨੇ ਇੱਕ ਪਾਉਂਦੀਆਂ ਨੇ। ਆ ਇੱਥੇ ਮੇਰੇ ਵੱਲ ਦੇ ਲਾ, ਹਾੜੀ ਸੋਹਣੀ ਨਾ ਇੱਕ ਸੂਟ ਵੀ ਨਹੀਂ ਸਰਦਾ ਇਹ ਤੋਂ।
ਤੂੰ ਤੂੰ ਤਾਂ ਘਰਾਂ ਜੋਗਾ ਰਹਿ ਗਿਆ, ਤੇਰੇ ਤੋਂ ਨਹੀਂ ਹੁਣ ਹੁੰਦਾ ਕੁਛ। ਮੈਂ ਦੇਖ ਲਿਆ ਤੇਰਾ ਤਾਂ ਕੰਮ। ਮੈਂ ਤਾਂ ਖੇਤ ਜਾ ਕੇ ਆਉਣਾ, ਮੇਰੇ ਹਾਏ ਤਾਂ ਖੇਤ ਵੀ ਨਹੀਂ ਜਾਂਦਾ, ਤੂੰ ਖੇਤ ਤਾਂ ਵਗ ਜਾ ਕਰ।
ਮੈਂ ਕਿਉਂ ਜਾਵਾਂ? ਮੇਰੇ ਕਿਹੜਾ ਭੋਲੂ ਹੋਰੀ ਰੋਂਦੇ ਨੇ।
ਉਹ ਹੋਰੀ ਨਹੀਂ, ਕੱਲ ਨੂੰ ਕੋਈ ਮਕਲਾਵਾ ਵੀ ਹੋ ਜਾ ਕਰਦਾ ਹੈ।
ਮੈਨੂੰ ਤਾਂ ਲੋੜ ਹੀ ਨਹੀਂ ਮਕਲਾਵੇ ਦੀ।
ਓਏ ਵੀਰੇ ਸਿਆਣਾ ਮਣ, ਮੱਥੇ ਤੇ ਹੱਥ ਮਾਰ। ਹਾਂ ਬੋੜਾ ਹੋ ਗਿਆ,
ਮੈਂ ਮ- ਸਾਰਾ ਸਾਰਾ ਕੁਛ ਮੈਂ, ਮੇਰੇ ਤੋਂ ਸਿਆਣਾ ਤੂੰ ਹੈ ਨਹੀਂ, ਮੈਨੂੰ ਪਤਾ ਹੈ।
ਚਿੱਟੀ ਆ ਗਈ ਤੇਰੀ ਦਾੜੀ।
ਮੇਰੇ ਤਾਂ ਚਾਹੇ ਚਿੱਟੀ ਆ ਗਈ, ਪਰ ਤੈਨੂੰ ਅਕਲ ਨਹੀਂ ਆਉਣੀ ਹੈਗੀ ਸਾਰੀ ਉਮਰ।
ਚੱਲ ਮੈਂ ਤਾਂ ਖੇਤ ਜਾਣਾ, ਰੋਟੀ ਪਈ ਐ, ਬੰਨੀ ਪਈ ਐ ਮੇਰੀ।
ਇਹਨੂੰ ਬੰਨ ਦੇ ਰੋਟੀਆਂ। ਕਿਉਂ?
ਬੰਨ ਦਿੰਨੀ ਆ, ਸ਼ਾਮ ਤੱਕ ਆ ਜਿਓ, ਰੇਹੋ ਖੇਤੀ ਸਾਰੇ ਕੰਮ ਕਰ ਲਿਓ ਉੱਥੇ।
ਉਹ ਮੁਰ ਪਤਾ ਕੀ ਹੈ,
ਰਹਿਣੀ ਪਊਗਾ ਸ਼ਾਮ ਤੱਕ ਤਾਂ ਆਪੇ ਰਹਿਣਾ ਪਊਗਾ, ਮੋਟਰ ਲਾਣੀ ਐ, ਇਹ ਤਾਂ ਜਾਂਦਾ ਨਹੀਂ।
ਪਤਾ ਕੀ ਹੈ, ਉੱਥੇ ਮੁਰਗੀਆਂ ਨੇ ਅੰਡੇ ਦੇ ਰੱਖੇ ਨੇ, ਉਹ ਗਿਣੂਗਾ ਇਹ ਜਾ ਕੇ।
ਉਹ ਕੋਰੇ ਖੁੱਲਦੇ ਨੇ ਕੋਰੇ, ਉੱਪਰ ਟਿੱਬੇ ਵਾਲੀ ਕਣਕ ਰਮਾਣੀ ਐ।
ਹੋਰ ਇਹ ਖੁੱਲਦੇ ਨੇ। ਘਰੇ ਨਾ ਦੋ ਘੜੀ ਬੈਠੀ, ਉਧਰੋਂ ਡੰਗਰਾਂ ਵਾਲੇ ਚੋਂ ਆਇਆ ਖੇਤ, ਖੇਤ ਚੋਂ ਆਇਆ ਡੰਗਰਾਂ ਵਾਲੇ ਚ। ਚੱਲ
ਉਧਰ ਜੇ ਕਿਸੇ ਗਵਾਂਢੀ ਦੇ ਪਾਣੀ ਟੁੱਟ ਗਿਆ, ਕਲੇਸ਼ ਥੋੜੀ ਕਰਨਾ। ਚਾਚੇ ਦੀ ਜ਼ਮੀਨ ਅਗਲੇ ਦੀ ਨਾਲ ਕਣਕ ਰਮ ਜੂਗੀ, ਖਰਾਬ ਹੋ ਜੂਗੀ।
ਉਹ ਨਾਲ ਬੰਗੀ ਪਾ ਦਿਆ ਕਰ।
ਕੋਈ ਨਾ ਲਵੇ ਖੜ ਕੇ ਰਮਾਣੀ ਪੈਂਦੀ ਐ।
ਲਵੇ
ਸੋਡੇ ਜੂ ਨਹੀਂ ਮੋਟਰ ਲਾ ਕੇ ਘਰੇ ਆ ਜਾਓ, ਉਰੇ ਬੜੇ ਰਹੋ। ਕੀ ਐ ਉਰੇ ਘਰੇ ਦੱਸ ਆਂਡੇ ਰੱਖੇ ਨੇ, ਸੇਵਾ ਤੇ ਬੈਠੇ ਐ।
ਕਿਉਂ ਸੇਵਾ ਦੇ ਬੈਠਣ ਨੂੰ ਮੈਂ ਕੀ ਕ- ਮੇਰੇ ਕੋਲ ਆਪਦੇ ਚਾਰ ਛਿੱਲੜ ਆਉਂਦੇ ਨੇ ਜਿਹੜੇ ਚਾਰ ਕਿੱਲਿਆਂ ਦੇ, ਆਪਾਂ ਬੈਠ ਕੇ ਖਾ ਲਾਂਗੇ।
ਸਿਆਣਾ ਮਨ ਸਿਆਣਾ। ਹਾਂ।
ਤੀਵੀਂ ਵਾਲੀ ਗੱਲਾਂ ਤੇ ਨਾ ਤੂੰ ਮੈਂ ਦੇਖ ਲਿਆ, ਤੂੰ ਤੀਵੀਂ ਵਾਲੀ ਗੱਲਾਂ ਤੇ ਤੂੰ ਦੱਸ ਕਦੋਂ ਆ ਗਈ?
ਮੈਂ ਸਿਆਣਾ ਹੀ ਆ।
ਕਹਿੰਦਾ ਲక్ష్ਮੀ ਰੁੱਸ ਗਈ। ਦੱਸ ਲక్ష్ਮੀ ਰੁੱਸਣ ਨੂੰ ਉਹ ਮੈਥੋਂ ਹੋਰ ਕਹਾਂਗਾ ਕੁਛ? ਉਹਨੇ ਦੇਵਤੇ ਨੂੰ ਮਾੜਾ ਕਹਿਣਾ, ਮਾਫ ਕਰਿਓ ਦੇਵਤਿਓ।
ਚੱਲ ਕੋਈ ਨਹੀਂ, ਤੂੰ ਖੇਤ 'ਚ ਜਾ, ਮੇਰੀ ਖੈਰ ਹੈ।
ਹਾਂ ਕੋਈ ਨਾ, ਮੈਂ ਤਾਂ ਜਾਨਾ, ਤੂੰ ਰਹਿ ਉਰੇ।
ਉਹ ਇਹਨੂੰ ਦੇ ਦਿਓ ਭਾਈ ਰੋਟੀ ਰੋਟੀ ਬੰਨ ਕੇ।
ਹਾਂਜੀ ਹਾਂਜੀ।
ਕੋਈ ਨਹੀਂ, ਵੀ ਚੋਦਾ ਬੰਗਾ ਜਾ ਘਰ ਕਨੀ ਧਿਆਨ ਨਹੀਂ ਦਿੰਦਾ। ਮੈਂ ਜੰਨੇ ਖੇਟ ਜੰਨੇ ਖੇਟ ਖੇਟ, ਦੱਸ ਕੀ ਅੰਡੇ ਧਰ ਰੱਖੇ।
ਅੱਜ ਤੋਂ ਅੰਡੇ ਗਿਣਕਾ ਆਵੇਗਾ ਯਾ। ਹਾਂ ਹਾਂ, ਪੱਕਾ ਪੱਕਾ।
ਹਾਂ ਕਰਤਾਰ ਸਿੰਘ ਠੀਕ ਹੈ, ਬਹੁਤ ਵਧੀਆ।
ਹੋਰ ਫਿਰ ਕੜੇ ਜੇ ਆਂਡੇ ਗਿਣਕਾ ਮੈਂ।
ਮੈਂ ਤਾਂ ਖੇਤ ਜਾਨਾ। ਮੇਰੇ ਯਾਰ ਅੰਡੇ ਗਿਣ ਕੇ ਆਊਂਗਾ ਖੇਤ ਜਾਣ
ਓਕੇ, ਜੰਟਾ ਕਹਿਣ ਲੱਗ ਰਿਹਾ ਕਿ ਅੰਡੇ ਗਿਣਨ ਜੇ ਖੇਤ
ਤਾਂ ਤੈਨੂੰ ਪਤਾ ਹੈ ਮਾਰ ਵਾਲੇ ਦਾ ਸੁਭਾਅ ਕਟੂ, ਉਰੇ ਘਰੀ ਵੜਿਆ ਰਹਿ।
ਆਈ ਇੰਨੇ ਤੋਂ ਪਹਿਲਾਂ ਹੀ ਮੇਰੇ ਬਾਰ ਮੈਂ ਕਹਿਣਾ ਦਾ ਗਮੰਡਨ ਨਾਲ ਕਿਉਂ ਲੜਨ ਲੱਗ ਰਿਹਾ ਤੂੰ?
ਯਾਰ ਕਾਹਨੂੰ ਮੇਰੇ ਯਾਰ, ਉਰੇ ਆ ਜਾ ਮਾਰੇ ਘਰੇ।
ਹਾਂ ਅੱਛਾ,
ਉਹ ਤੇਰੇ ਵਾਲੀ ਭਰਜਾਈ ਨੂੰ ਲੁੱਤੀਆਂ ਲਾਂਦੀ ਰਹੇ, ਕਦੇ ਤਾਂ ਸੂਟ ਲਿਆ, ਕਦੇ ਜੁੱਤੀ ਲਿਆ। ਯਾਰ ਘਰ ਬਸਾਣਾ ਇਹਨੇ, ਘਰ ਉੱਜੜ ਜਾਏ।
ਤੇਰੇ ਵੀ ਕਣਕ ਕੰਡਾ ਨਹੀਂ ਹੈਗਾ।
ਮੇਰੇ ਯਾਰ ਤੂੰ ਵੀ ਕਰਤਾਰ ਸੂ ਆਓਏ ਗੱਲਾਂ ਨਿਉ ਦੱਸ, ਘਰ ਬਸਾਣਾ ਉਹ ਹੈ ਜਿਹੜਾ ਬੰਦੇ ਨੇ ਜਿਹੜਾ ਬੰਦੇ ਨੇ ਘਰ ਬਸਾਣਾ ਹੈ, ਉਹ ਜਨਾਨੀ ਨੂੰ ਕਦੇ ਕਬੀਲਦਾਰੀ ਦੇਗਾ, ਪੈਸੇ ਦੇਗਾ, ਸੂਟ ਦੇਗਾ?
ਹੂੰ ਹਾਂ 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 ਨਾ ਯਾ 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 ਤੇਰੀ ਜਮੀ ਗਲਤ ਗੱਲ।
ਇਹ ਕਹਦਾ ਲਿਆਓ ਸਮਾਈ ਮੈਂ ਨਾ।
ਦਵਾ ਦੋ ਜਣੇ ਹੈ, ਉਹ ਕਵਾਰ ਹੈ ਉਹ ਬੇ, ਫਿਰ ਕਿਉਂ ਗਿਆ ਜੀ ਪੰਜ ਚਾਰ ਸੂਟ ਲਈ ਜਾਵੇਗੀ।
ਹਾਂ ਹਾਂ ਹਾਂ, ਨਾ ਨਾ ਵੀਰੇ, ਨਾ ਨਾ ਨਾ, ਘਰ ਥੋੜੀ ਜਾੜਨਾ, ਕੱਲ ਨੂੰ ਜਵਾਕ ਜੱਲਿਆਂ ਵਾਸਤੇ ਕੀ ਕਰਾਂਗੇ?
ਆਏ ਆਏ ਆ ਗੋਰੀ ਆ ਗੋਰੀ, ਤੇਰੀ ਉਮਰ ਤੇਰੇ ਬਾਪ ਕੀ ਯਾਰ, ਤੇਰੀ ਉਮਰ ਤੋਂ ਨਾ ਇਹ ਕੁੜਤੇ ਪਜਾਮੇ ਮੈਂ ਲੱਗ ਜੇਗੀ।
ਲੈ
ਪਹਿਲਾਂ ਉਹ ਪਾਈ ਫਿਰੀ ਗਿਆ, ਇਹ ਤੋਂ ਪਾਈ ਫਿਰੀ ਜਾਵੇ।
ਲੱਗੇ ਜਵਾਕ ਵੀ ਪਾਵੇਂਗੇ,
ਬਸ ਫਿਰ ਠੀਕ ਹੈ, ਫਿਰ ਸਹੀ ਕਹਤਾ ਉਹ ਸਾਰਾ ਵਾਲਾ ਕਿ ਵੀ ਆਂਡੇ ਗਿਣਨ ਜੋਗੀ ਹੈ ਨਾ, ਬਸ ਤੋਂ ਆਂਡੇ ਗਿਣਨ ਜੋਗੀ ਹੈ।
ਬੱਚੇ ਵੀ ਪਾਵੇਂਗੇ। ਲੈ ਕਰਤਾਰ ਸੂ ਤੂੰ ਵੀ ਯਾਰ ਲਿਆ ਜੀ ਆਖਰ ਨੂੰ ਮੇਰਾ ਤੂੰ ਵੀ ਆਹ ਗੱਲਾਂ ਪਾ ਗਿਆ।
ਆਂਡੇ ਜਾਂ ਆਂਡੇ ਗਿਣ ਲੈ।
ਠੀਕ ਹੈ ਕਰਤਾਰ ਸੂ।
ਮੇਰੀ ਗੱਲ ਸੁਣ, ਹੁਣ ਜਮਾਂ ਖੁਸ਼ ਰਿਹਾ ਕਰ, ਕੋਈ ਲੋੜ ਨਹੀਂ ਤੈਨੂੰ ਦਬ ਕੇ ਰਹਿਣ ਦੀ, ਪੈਸਾ ਟਕਾ ਬਥੇਰਾ ਮੇਰੇ ਕੋਲ।
ਹਾਂਜੀ,
ਲਾ ਵੀ ਲਾਵਾਂ ਚ ਚੁਗਲੀ
ਹੁਣ ਸੂਟ ਪਾ ਤੇ ਹੰਡਾ ਸੁਰਖੀ ਬਿੰਦੀ ਲਾ ਕੇ ਖੁਸ਼ ਰਿਹਾ ਕਰ ਤੂੰ।
ਮੈਂ ਤਾਂ ਤਿਆਰ ਹੋ ਕੇ ਬਹਿ ਜਾ ਕਰੂੰ।
ਓਹ ਕਿਵੇਂ ਆ ਕਰਤਾਰੇ?
ਵਧੀਆ। ਆਂਡੇ ਗਿਣਨ ਭੇਜ ਰੱਖੇ ਉਹ ਛੋਟਾ ਸਰ ਵਾਲਾ।
ਕੌਣ? ਉਹ ਕੀ ਦੱਸਾਂ ਯਾਰ,
ਹਾਂ
ਯਾਰ ਝੁੱਗਾ ਚੱਕਦੇ ਆਪਦਾ ਹੀ ਢਿੱਡ ਨੰਗਾ ਹੁੰਦਾ।
ਅੱਛਾ, ਉਹ ਮੈਂ ਸੁਣੂੰਗਾ ਨਾ ਗੇਟ ਮੈਂ ਖੜ ਕੇ ਤਾਂ ਕਹਿਣ ਲੱਗ ਰਿਹਾ ਕਿ ਆਂਡੇ ਗਿਣਿਆ ਖੇਤ ਜਾ ਕੇ।
ਓਏ ਉਹਨੂੰ ਬਥੇਰਾ ਸਮਝਾਉਣਾ ਵੀ ਤੂੰ ਬਹੂ ਨੂੰ ਆਪਦੀ ਨੂੰ ਦੇਖ, ਕੱਪੜਾ ਲੀੜਾ ਦਵਾ।
ਹੂੰ ਹੂੰ ਦਬਾ ਲਿਆ ਸੂਟ,
ਹੋਰ ਹੁਣ ਮੈਨੂੰ ਤਾਂ ਦਵਾਉਣੀ ਪੈਣਗੇ, ਮੈਂ ਕੀ ਕਰਾਂ ਦੱਸ ਯਾਰ।
ਵਿਆਹਿਆ ਹੋਣੀ ਤੂੰ ਵਿਆਹਿਆ ਹਨਾ ਲੱਗੇ ਮੈਨੂੰ।
ਉਹ ਵਿਆਹਿਆ ਤਾਂ ਉਹੀ ਹੋਇਆ ਫਿਰ ਹੁਣ ਯਾਰ, ਜਦ ਘਰ ਦਾ ਰੋਟੀ ਪਾਣੀ ਸਾਰਾ ਘਰ ਸਾਂਭਦੀ, ਇਹਨੂੰ ਕੱਪੜਾ ਲੀੜਾ ਤਾਂ ਅਸੀਂ ਇਹ ਦਵਾਵਾਂਗੇ।
ਹਾਂ ਹਾਂ, ਉਹ ਤਾਂ ਜਮੀ ਗੋਰੀ ਹੈ ਨਾ ਜਮੀ।
ਉਹ ਨਹੀਂ ਕਿਸੇ ਨੂੰ।
ਓਏ ਓਏ ਤੇਰਾ ਬੁੱਢੇ ਦਾ ਸੂਟ ਪਾਈ ਫਿਰਿਆ ਤੂੰ ਹਨਾ, ਓਏ ਨਹੀਂ ਕੱਢਦਾ।
ਹੋਰ ਮੈਂ ਉਹ ਮੈਂ ਤਾਂ ਬਥੇਰਾ ਲੜਦਾ ਵੀ ਨਹਾ ਧੋ ਲਿਆ ਕਰ।
ਹੂੰ ਨਾ ਤੈਨੂੰ ਤਾਂ ਨਹੀਂ ਹੈਗਾ ਆ ਖੇਤ ਮੀਂਹ ਭੇਜ ਦਿਆ ਕਰੂੰਗਾ ਆਂਡੇ ਗਿਣਨ।
ਚੱਲ ਕੋਈ ਨਹੀਂ, ਤੂੰ ਵੀ ਚੰਗੇ ਮਖੌਲ ਕਰਨ ਲੱਗ ਗਿਆ।
ਵਧੀਆ।
ਆ ਚੱਲੀਏ।
ਹਾਂ ਮਖੌਲ ਤਾਂ ਮੈਂ ਆਪੇ ਕਰੂੰ, ਦੋ ਸਾਹਮਣੇ ਬੈਠੇ ਜਨਾਨੀ ਨੂੰ ਜਿਹੜਾ ਦੱਸੂ ਮੈਂ ਜਾ ਕੇ ਮੋੜ ਨੂੰ ਵੀ ਆ ਆ ਆ ਕੰਮ ਚੱਲ ਰਿਹਾ।
ਇਹ ਚੋਆ ਦੇਖ ਲੈ ਜਨਾਨੀ ਉਸਕੀ ਛੂਟ ਆ ਤਾਂ ਬੰਦਾ ਫਿਰ ਕੋਈ ਨਾ। ਆਓ ਆ ਗਿਆ, ਆਓ ਆਓ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਅੰਡੇ।
ਆ ਗਿਆ ਤਾਂ ਮੇਰੇ ਯਾਰ, ਮੇਰੇ ਬਾਰਵੀਂ ਬੈਠੇ ਰਿਹਾ ਘਰ।
ਨਿਉ ਹੈ।
ਹਾਂ।
ਆ ਕੰਮ ਕੀ ਖਬਰ ਅੱਜ ਤੇਰੇ?
ਆਹੋ।
ਹੋਰ ਆ ਤੂੰ ਤੋਂ ਵਗ ਜਾ ਖੇਤ ਮੈਂ ਆਂਡੇ ਗਿਣਨ।
ਹਾਂ ਹਾਂ।
ਤੇਰੇ ਮਗਰੋਂ ਬਹੁਤ ਕੁਛ ਹੋਇਆ, ਮੈਂ ਤਾਂ ਤੇਰੇ ਕਰਕੇ ਬੈਠ ਕੇ ਤੇਰਾ ਹੀ ਮੂੰਹ ਮਾਰ ਗਿਆ ਮੈਨੂੰ ਤੇਰੇ।
ਕਿਵੇਂ ਬਹੁਤ ਕੁਛ ਕੀ ਹੋ ਗਿਆ?
ਤੈਨੂੰ ਸੂਟ ਦਬਾ ਕੇ ਲਿਆ ਸਾਰਾ। ਉੱਠ ਜਾ, ਉੱਠ ਜਾ, ਕੋਈ ਨਾ। ਅੱਜ ਤੂੰ ਤੋਂ ਫਿਰ ਆਂਡੇ ਗਿਣਦਾ ਆ ਬਈ ਵਿਆਹ ਤੇਰਾ ਨਹੀਂ ਹੋਇਆ ਹੋਇਆ, ਵਿਆਹ ਅਸਲ ਵਿੱਚ ਉਸਕਾ ਹੋ ਗਿਆ।
ਉੱਜੜ ਗਏ ਫਿਰ ਤੋਂ।
ਹਾਂ ਜਾ ਛੇਤੀ ਤੈਨੂੰ ਵੀਰੇ ਨਾਲੇ ਨੂੰ ਕਹਿੰਦਾ ਹੋਵੇ ਤਾਂ ਵੀ ਚੰਗੀ ਮਲਾਈ ਮਲੂਈ ਪਾਇਆ ਕਰ ਮੈਨੂੰ, ਉਸ ਨੂੰ ਨਾ ਪਾਇਆ ਕਰ।
ਤੀਨ ਮਲਾਈ ਤੋਂ ਦੀਗੜਾ ਬੇ ਸੂਟ ਆ ਗਏ।
ਹੂੰ ਜਾ ਜਾ ਭੱਗ ਜਾ, ਭੱਗ ਜਾ ਛੇਤੀ ਜਾ, ਮਿੰਟ ਮਾਰ।
ਤੀਨ ਸੂਟ ਫਿਰ ਸਮਿਆਈ।
ਬਣ ਗਿਆ ਦਸ ਹਜ਼ਾਰ ਤੋਂ ਬਣ ਗਿਆ। ਆ ਖਾ ਖਾ ਇੱਧਰ ਬਈ ਉਹ ਘਰੇ ਜਾ, ਮੇਰੇ ਮੇਰੇ ਗੱਲ ਨਾ ਪਾਈ।
ਦਸ ਹਜ਼ਾਰ
ਆ ਭੱਗ ਜਾ ਛੇਤੀ ਜਾ, ਸੀ ਬਣਾ ਦੇ ਕਿਤੇ ਸਮਿਆ ਨਹੀਂ ਹੁੰਦੇ ਆ।
ਮੋੜੂਆ।
ਲੈ ਬਣ ਗਈ ਗੱਲ, ਇਹਨੂੰ ਤੇ ਦੇ ਦੀ ਅੰਡੇ ਹੁਣ ਪੜੇਗਾ ਨਾ ਕਰੇ ਕਲੇਸ਼। ਚੱਲ ਮੇਰਾ ਬਾਈ ਅੱਜ ਦਾ ਦਿਨ ਆਪਣਾ ਪੂਰਾ ਹੋ ਗਿਆ ਬਸ। ਚੱਲ ਕੱਲ ਨੂੰ ਦੇਖਾਂ ਕੋਈ ਮੁਰਗਾ ਫਸਿਆ ਹੋਰ।
ਚੱਲ ਠੀਕ ਹੈ, ਸੂਟ ਤਾਂ ਲਿਆਂਦੇ ਆਪਾਂ, ਜੇ ਕੋਈ ਹੋਰ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦੀ। ਨਾਲ ਚਾਰ ਕਿੱਲੇ ਮੇਰੇ ਕੋਲ ਹੈਗੇ ਨੇ, ਉਹਨਾਂ ਦਾ ਠੇਕਾ ਹੈਗਾ, ਮੈਂ ਦੇਣੇ ਵੀ ਕਿਹਨੂੰ ਨੇ, ਤੇਰੇ ਕੋਲ ਹੀ ਨੇ। ਮੈਂ ਮਾੜਾ ਜਿਹਾ ਮੇਰਾ ਰੋਟੀ ਪਾਣੀ ਖ- ਵਧੀਆ ਬਣਾ ਦਿਆ ਕਰ।
ਆ ਗਿਆ।
ਆ ਆ ਗਿਆ।
ਸਮਿਆ ਦੇ, ਸਮਿਆ ਦੇ, ਸਮਿਆ ਦੇ। ਮੇਰੀ ਕਾਹਨੂੰ ਹੈ ਜਨਾਨੀ, ਤੇਰੀ ਹੈ, ਤੇਰੀ ਹੈ।
ਉਹ ਕੀ ਬੁੜਬੁੜ ਕਰਦਾ ਹੋਣਾ ਕੰਜਰ ਦਿਆ।
ਹਾਂ ਜਾੜ ਦੇ, ਜਾੜ ਦੇ ਕਿ ਮੈਨੂੰ ਮਲਾਈਆਂ ਪਾ ਕੇ ਦੇ ਦੇ। ਹਾਂ ਮਲਾਈਆਂ ਪਾ ਦੇ।
ਇਹਨੂੰ ਕਿਹੜਾ ਦੱਸ ਗਿਆ ਮਲਾਈ ਵਾਲਾ।
ਵੇ ਹੁਣ ਤੈਨੂੰ ਕੀ ਹੋ ਗਿਆ?
ਤੀਨ ਸੂਟ ਕਦੇ ਬਾਪ ਦਾਦੇ ਨੇ ਲਿਆ ਕੇ ਦੇ। ਹਾਂ ਹਾਂ
ਉਹ ਮੇਰੀ ਗੱਲ ਸੁਣ, ਤੈਨੂੰ ਕੌਣ ਉਂਗਲਾਂ ਲਾਉਂਦਾ ਹੈ ਮੈਨੂੰ ਐ ਤਾਂ?
ਖਬਰਾਂ ਇਹਨੂੰ ਕਿਹੜਾ ਕੰਜਰ ਦੱਸ ਦਿੰਦਾ ਵੀ
ਹਾਏ
ਹੂੰ
ਤਿੰਨ ਸੂਟ ਲੈ ਕੇ ਆਏ ਨੇਗੇ।
ਹਾਏ ਤੀਨ ਸੂਟ।
ਨਾ ਖੜ ਇੱਕ ਮਿੰਟ ਤੂੰ, ਓਏ ਖੜ ਜਾ, ਉਹ ਕੁੜੀ ਚੋਦ ਦਾ ਬੋਲਾ
ਹਾਏ ਬਾਬਲਾ। ਹਾਏ ਹਾਏ
ਇਹ ਤਾਂ ਐ ਪਿੱਟਣ ਬਹਿ ਜਾਂਦਾ।
ਊਈਂ ਰੌਲਾ ਕਿਉਂ ਪਾ ਰਿਹਾ ਹੈ?
ਹਾਂ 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 ਤੀਨ ਸੂਟ।
ਓਏ ਹੁਣ ਮੇਰੀ ਵੀ ਤਾਂ ਰੋਟੀ ਪਾਣੀ ਕਰਦੀ ਆ ਇਹ, ਜੇ ਮੈਂ ਇਹਨੂੰ ਦਵਾਏ ਦਿੱਤੇ ਕੰਜਰਾ ਮੈਂ ਕੋਈ ਜ਼ੁਲਮ ਕਰਤਾ?
ਹਾਂ ਲੱਤਾਂ ਫੜ ਲੈ, ਪੱਗ ਦਾ ਲੜ ਫੜਾ ਦੇ।
ਹੂੰ ਐ ਪੁੱਠਾ ਚੱਲਦਾ ਇਹ, ਕੌਣ ਸਮਝਾਵੇ ਇਹਨੂੰ?
ਹਾਏ ਹਾਏ
ਇਹਨੂੰ ਖਬਰਾਂ ਕਿਹੜਾ ਕੰਜਰ ਲੁੱਟੀਆਂ ਲਾਉਂਦਾਗਾ, ਕਿਸੇ ਨੇ ਚੱਜ ਦੀ ਗੱਲ ਤਾਂ ਸਿਖਾਉਣੀ ਨਹੀਂ ਕਿਸੇ ਨੇ।
ਹਾਏ ਹੂੰ, ਹਾਏ
ਉਹ ਮੈਨੂੰ ਤਾਂ ਐ ਲੱਗਦਾ ਉਹ ਆਪਾਂ ਨੂੰ ਮਿਲਿਆ ਨਹੀਂ ਕਰਤਾਰਾ, ਉਸੇ ਨੇ ਸਿਖਾਇਆ ਹੋਊ ਇਹ।
ਹਾਏ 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 ਤਿੰਨ ਤਿੰਨ ਸੂਟ ਕਿੰਨੇ ਕੇ ਆਏ?
ਉਹ ਕੁਛ ਨਹੀਂ, ਉਹ ਤਾਂ ਸੌ ਸੌ ਵਾਲੇ ਲਿਆ ਕੇ ਦਿੱਤੇ ਨੇ ਸੇਲ ਚੋਂ।
ਹਾਂ
ਹਾਏ ਤਿੰਨ ਸੌ ਰੁਪਿਆ।
ਉਹ ਤਿੰਨ ਸੌ ਜ਼ਿਆਦੇ ਆ, ਤਿੰਨ ਸੌ ਪੰਜ ਸੌ ਦਾ ਬੰਦੇ ਦੀ ਊਂ ਦਿਹਾੜੀ ਹੋ ਰਹੀ ਆ ਹੁਣ।
ਵੇ
ਹਾਏ
ਅੱਛਾ ਹੋਰ ਨਾ ਦੌਰਾ ਪਾ ਕੇ ਵਿੱਚ ਜੈਕਣੇ ਦਿਆ।
ਹਾਏ ਸਮਿਆਈ ਕਿੰਨੀ ਲੱਗੇਗੀ?
ਉਹ ਸਮਿਆਈ ਤਾਂ ਮੇਰੀ ਜਾਣ ਪਛਾਣ ਵਾਲਾ ਹੈਗਾ ਦਰਜੀ ਉੱਥੇ,
ਹਾਂ ਫਿਰ ਵੀ ਕਿੰਨੀ ਲੱਗੇਗੀ?
ਉਹ ਤਾਂ ਫ੍ਰੀ ਹੈ ਕਹਿੰਦਾ, ਮੈਂ ਤਾਂ ਇਹੀ ਸਿਉਂ ਦੂੰਗਾ ਕਹਿੰਦਾ।
ਹਾਂ ਚਲੋ ਸ਼ੁਕਰ ਹੈ।
ਹਾਂ
ਹਾਏ ਤਿੰਨ ਸੌ ਰੁਪਿਆ।
ਹਾਏ ਤਿੰਨ ਸੌ।
ਤੇਰੇ ਕਿਉਂ ਦੌਰਾ ਪੈਂਦਾ ਹੈ? ਪਹਿਲਾਂ ਮੈਨੂੰ ਐਂ ਦੱਸ, ਤੇਰੀ ਜੇਬ ਚੋਂ ਨਹੀਂ ਲੱਗੇ, ਤੇਰੇ ਕੋਲੋਂ ਮੰਗੇ ਨਹੀਂ ਮੈਂ, ਮੈਂ ਆਪਦੇ ਕੋਲੋਂ ਲਾਏ ਨੇ।
ਹਾਂ, ਹਾਏ ਹਾਂ। ਹਾਏ ਫਿਰ ਜਨਾਨੀ ਸਾਂਭ ਲੈ। ਹਾਏ
ਉਹ ਜਨਾਨੀ ਸਾਂਭਣ ਨੂੰ ਕੰਜਰਾ ਮੈਂ ਕੀ ਕਰਾਉਣਾ ਐ ਤੂੰ ਐ ਆ ਵੀ ਰੋਟੀ ਪਾਣੀ ਦੇ ਦਿੰਦੀ ਅੱਤੀ ਤੇ ਜਨਾਨੀ ਤਾਂ ਤੇਰੀ ਐ ਇਹ, ਤੂੰ ਸਾਂਭ ਇਹਨੂੰ।
ਹਾਏ ਹਾਂ। ਹਾਏ ਮੈਨੂੰ ਚਾਹ ਬਣਾ ਕੇ ਲਿਆ ਦਿਓ, ਮੇਰਾ ਤਾਂ ਦੌਰਾ ਪੜੇਗਾ, ਅੰਦਰ ਲਿਆ ਦਿਓ ਚਾਹ।
ਲੈ
ਵੀ ਚੋਦ ਨੂੰ
ਹਾਏ।
ਕੀ ਕਰਾਂ ਬਾਈ, ਇਹਨੇ ਤਾਂ ਨਾ ਮੈਨੂੰ ਮਾਰ ਲਿਆ, ਦੇਖ ਲਾ।
ਚੱਲ ਚਾਹ ਪਾ ਕੇ ਦੇ, ਨਾਲੇ ਵਿੱਚ ਇੱਕ ਡੇਗਦੀ ਨੀਂਦ ਵਾਲੀ ਗੋਲੀ, ਚੰਗਾ
ਹਾਂ, ਨੀਂਦ ਵਾਲੀ ਗੋਲੀ ਤਾਂ ਜ਼ਰੂਰੀ ਆ, ਪਿਆ ਸੁੱਤਾ ਰਹੂਗਾ।
ਸਮਝ ਗਈ? ਹੋਰ ਮਾੜਾ ਚੈਨ ਨਾਲ ਸੌਂ ਜੂਗਾ। ਚੱਲ ਠੀਕ ਹੈ, ਮਾੜਾ ਜਿਹਾ ਮੈਂ ਵੀ ਬਾਹਰ ਵਗ ਜਾ, ਕੰਜਰ ਦਾ ਕਿਤੇ ਹੋਰ ਇਹ ਨਾ।
ਆ ਜਿਓ ਫਿਰ ਟਾਈਮ ਨਾਲ।
ਉਹ ਬਸ ਮੈਂ ਤਾਂ ਉਹਨੂੰ ਗੇੜਾ ਜਿਹਾ ਦੇ ਕੇ ਹੁਣ ਆ ਜਾਊਂਗਾ, ਤੂੰ ਚਾਹ ਪਾਣੀ ਦੇ ਉਹਨੂੰ।
ਠੀਕ ਆ ਠੀਕ ਆ। ਲੈ ਆ ਪਿਆ,
ਤੂੰ
ਲਾ ਲੀਆਂ ਨੀਂਦਾਂ?
ਉਹ ਨੀਂਦਾਂ ਕਿਹੜੀਆਂ ਨੀਂਦਾਂ ਆਉਂਦੀਆਂ ਨੇ, ਕੱਲਿਓਂ ਤਾਂ ਘਰ ਵੜ ਵੜ ਖਾਂਦਾ ਹੈ, ਨੀਂਦਾਂ ਕਿੱਥੇ ਆਉਂਦੀਆਂ ਨੇ।
ਅੱਛਾ, ਸੁਪਨੇ ਤਾਂ ਆਏ ਲੈਂਦੇ ਸੀਗੇ ਜਿਵੇਂ ਕੋਈ ਰਾਜਕੁਮਾਰੀ ਆ ਗਈ ਹੁੰਦੀ ਆ।
ਉਹ ਕਾਂ ਨੂੰ ਉਹਦਾ ਊਈਂ ਬਸ ਥਕੇਵਾਂ ਜਿਹਾ ਹੋ ਰਿਹਾ ਸਰੀਰ ਨੂੰ।
ਅੱਛਾ, ਥਕਾਵਟ ਹੋਈ ਪਈ ਆ। ਹੈ,
ਹਾਂ ਉਹ ਉਹ ਕਿ ਉਹ ਕਿੱਧਰ ਗਿਆ?
ਕੰਮ ਕਾਰ ਤਾਂ ਕੋਈ ਕਰਦੇ ਨਹੀਂ, ਥਕਾਵਟ ਹੀ ਹੋਣੀ ਆ। ਉਹ ਤਾਂ ਬਾਹਰ ਬੈਠਾ
ਬਾਹਰ ਬੈਠਾ ਕਿ ਖੇਤ ਗਿਆ?
ਕਹਿੰਦਾ ਸੀ, ਕਹਿੰਦਾ ਮੈਂ ਤਾਂ ਖੇਤ ਜਾਨਾਗਾ।
ਹੂੰ।
ਮੈਂ ਕਿਹਾ ਸੀ ਦੋ ਘੜੀ ਬੈਠ ਜਾ ਬਾਹਰ, ਬੈਠਾ ਬੈਠਾ ਉਹਨੇ ਚਲਿਆ ਜਾਣਾ। ਉਹ ਕਿੱਥੇ ਤੈਨੂੰ ਪਤਾ ਹੈਗਾ ਉਹਦਾ ਘਰੇ ਜੀ ਲੱਗਦਾ।
ਮਾੜਾ ਜਿਹਾ ਕੁੰਡਾ ਲਾ ਕੇ ਆ।
ਬੇ ਜਦੀ ਜਦੋਂ ਮੈਂ ਦੋ ਮਿੰਟ ਤੇਰੇ ਕੋਲ ਆ ਕੇ ਬਹਿ ਜਾਂਦੀ ਹਾਂ, ਜਦੀ ਕਹਿ ਦਿੰਦਾ ਕੁੰਡਾ ਲਾ ਦੇ, ਕੁੰਡਾ ਲਾ ਦੇ। ਇਹੋ ਜਿਹਾ ਕਿਹੜਾ ਕੰਮ ਆ ਵੀ ਜਿਹੜਾ ਤੈਂ ਕੁੰਡਾ ਲਾ ਕੇ ਕਰਨਾ?
ਉਹ ਸੌ ਪਰਦੇ ਦੀ ਗੱਲ ਹੁੰਦੀ ਐ, ਤੂੰ ਵੀ ਜਮੀ ਨਹੀਂ ਸੁਣਦੀ ਹੈਗੀ।
ਅੱਛਾ ਚਲ ਕੋਈ ਨਾ, ਕੁੰਡਾ ਤਾਂ ਮੈਂ ਲਾਈ ਆਉਣੀ ਹੈਗੀ। ਤੇ ਬਾਕੀ ਹੁਣ ਤੂੰ ਕੀ ਕਹਿੰਦਾ ਸੀ ਮੈਨੂੰ ਥਕਾਵਟ ਹੋਈ ਪਈ ਆ, ਉਹ ਵੀ ਤਾਂ ਦੂਰ ਕਰਨੀ ਆ।
ਚੱਲ ਕੋਈ ਨਹੀਂ, ਤੂੰ ਇੰਨੇ ਮਨ ਕਰੇ ਕੰਜਰ ਦਾ ਬੌਲਾ ਜਾਂ ਉਹ ਆ ਜੇ।
ਠੀਕ ਆ ਠੀਕ ਆ।
ਹੋਰ ਦੇਖਾਂ ਭਲਾ ਜੇ ਭੋਰਾ ਪਈ ਐ, ਹੈਗੀ ਆ ਓਏ। ਆ ਜਾ ਹੁਣ, ਉੱਥੇ ਹੀ ਜਾ ਕੇ ਬੈਠ ਗਈ ਹੈਂ।
ਲੈ ਹੁਣ ਕੁੰਡਾ ਵੀ ਤਾਂ ਲਾਉਣਾ ਹੀ ਸੀਗਾ, ਫਿਰ ਤੁਹਾਨੂੰ ਪਤਾ ਹੀ ਹੈਗਾ ਇੱਥੇ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ।
ਨਾ ਮੈਨੂੰ ਐ ਤੂੰ ਇਹਦੇ ਲਵੇ ਲੱਗ ਕੇ ਐਂ ਦਾ ਪੁੱਛ ਲਿਆ ਕਰ ਵੀ ਤੈਨੂੰ ਇਹ ਲੁੱਤੀਆਂ ਲਾਉਂਦਾ ਕੌਣ ਹੈ।
ਲੈ ਭਾਈ ਤਾਂ ਤੇਰਾ ਹੀ ਆ, ਜਿਹੋ ਜਿਹਾ ਤੈਨੂੰ ਦੱਸਦਾ ਉਹ ਜਿਹਾ ਮੈਨੂੰ ਦੱਸ ਦੂਗਾ। ਉਹ ਤੁਹਾਡੇ ਸਾਹਮਣੇ ਕਿਵੇਂ ਤਾਂ ਬੋਲਦਾ ਰਹਿੰਦਾ ਉਹ, ਮੇਰੇ ਤਾਂ ਬੁਲਾਉਣ ਨੂੰ ਜੀ ਨਹੀਂ ਕਰਦਾ।
ਚੱਲ ਮੈਨੂੰ ਤਾਂ ਸੌਣ ਨੂੰ ਜੀ ਕਰਦਾ ਹਲੇ।
ਆਹੋ।
ਹੋਰ।
ਲੈ ਆਜੋ ਆਜੋ।
ਹਾਂ ਯਾਰ ਠੀਕ ਹੈ।
ਕਿ
ਯਾ ਕੀ ਕਰਾਂ
ਓਏ ਕੰਜਰਾ, ਇਹਦੀ ਢੂਹੀ ਦੁਖਦੀ ਤੀ, ਮੈਂ ਤਾਂ ਢੂਹੀ ਤੇ ਦਵਾਈ ਮਸਲੀ ਐ।
ਫਿਰ ਫਿਰ ਮੈਂ ਮਸਲ ਦਿੰਦਾ।
ਉਹ ਮੈਂ ਤਾਂ ਤੈਨੂੰ ਕਹਿਣਾ ਵੀ ਤੂੰ ਮਸਲਿਆ ਕਰ, ਤੂੰ ਤਾਂ ਨਹੀਂ ਹੱਥ ਲਾਉਂਦਾ।
ਫਿਰ ਹੁਣ ਮੈਂ ਵਿਹਲਾ ਹੁੰਨਾ, ਦਵਾਈਆਂ ਲਾਂਦਾ ਰਹੂੰਗਾ। ਮੈਂ ਖੇਤ ਕੇ ਕੰਮ ਨਹੀਂ ਕਰਨੇ, ਮੈਂ ਸੰਗ ਨਹੀਂ ਕਰਨਾ।
ਵੇ
ਲੈ
ਤੂੰ ਤਾਂ ਖੇਤ ਗਿਆ ਹੋਇਆ ਸੀਗਾ।
ਤੂੰ ਕਦ ਆਇਆ ਉਹ ਖੇਤੋਂ?
ਹੁਣ ਆਇਆ,
ਫਿਰ ਹੁਣੇ ਆਇਆ ਜੇ ਫੇਰ ਚੱਲ ਮੈਂ ਤਾਂ ਇਹਦੇ ਦਵਾਈ ਲਾਈ ਐ।
ਖੰਡ ਪਾਣੀ ਭੁੱਲ ਗਈ, ਤੇ ਚਾਹ ਪਾਣੀ ਬਣਾਣੀ ਸੀ।
ਚਾਹ ਬਣਾਣੀ ਇੱਥੋਂ ਬਣਾ ਕੇ ਪੀ ਲੈਂਦਾ।
ਹਾਂ, ਚੱਲ ਮੈਂ ਹੁਣ ਚਾਹ ਪੀ ਕੇ ਜਾਊਂਗਾ।
ਚੱਲ ਬਣਾ ਦੇ ਘੁੱਟ ਇਹਨੂੰ ਚਾਹ।
ਆਪਕਾ ਦਵਾਈ ਦਵਾਈ ਵਾਲਾ ਕੰਮ ਆਪਕਾ ਦੱਸ ਦਿਆ ਕਰੋ, ਮੈਂ ਮੂੰਹ ਨਹੀਂ ਲਾਂਦਾ ਹੈਗਾ, ਨਾ ਮੈਨੂੰ ਲਾਈ ਜਾਂਦੀ, ਨਾ ਮੈਂ ਦਵਾ ਸਕਦਾ।
ਉਹ ਚੱਲ ਕੋਈ ਨਹੀਂ, ਦਵਾਈ ਤਾਂ ਮੈਂ ਆਪੇ ਲਾ ਦੂੰਗਾ ਇਹਦੇ, ਤੂੰ ਨਾ ਟੈਨਸ਼ਨ ਲਿਆ ਕਰ ਦਵਾਈ ਦਵੂਈ ਦੀ।
ਹਾਂ,
ਉਹ ਮੈਂ ਤਾਂ ਚੜਦੀ ਆ, ਤੈਨੂੰ ਪਤਾ ਉਹ ਬਾਮ ਜੀ ਬਾਹਲੀ, ਮੈਂ ਤਾਂ ਨੱਕਾਂ ਨੂੰ ਚੜ ਜਾਂਦੀ ਆ ਉਹਦੀ, ਵਿਆਹ ਵਾਲਾ ਕੰਮ ਹੋ ਜਾਂਦਾ।
ਚੱਲ ਐਂ ਕਰ, ਚਾਹ ਬਣਾ ਦੇ ਇਹਨੂੰ, ਘੁੱਟ ਫੂਕ ਦੇ ਮੂੰਹ ਮੱਥਾ ਇਹਦਾ।
ਇਹਨੂੰ ਤਾਂ ਉਹੀ ਮੌਤ ਪੈ ਜਾਂਦੀ ਹੈਗੀ।
ਹਾਂ ਬਣਾ ਚਾਹ ਛੇਤੀ।
ਉਹ ਕੰਜਰ ਦਿਆ ਕੰਜਰ ਦਿਆ, ਮਾੜਾ ਮੋਟਾ ਧਿਆਨ ਰੱਖ ਲਿਆ ਕਰ, ਦਵਾਈ ਦਵੂਈ ਦਵਾ ਦੇ ਇਹਨੂੰ, ਕੋਈ ਨਿੱਕਾ ਨਿਆਣਾ ਹੋ ਜਾਊਗਾ ਐ ਕਿ ਮੇਰੇ ਸਾਲਿਆ ਦੱਸ ਬੈੱਡਾਂ ਚੋਂ ਨਿਕਲੂਗਾ ਨਿਆਣਾ।
ਹੋ ਜਾਊਗਾ ਕੋਈ ਨਾ, ਆਪੇ ਹੋ ਜਾਊਗਾ ਜਦੋਂ ਹੋਣਾ
ਚੱਲ ਚੰਗਾ, ਮੈਨੂੰ ਤਾਂ ਸਾਲਿਆ ਤੈਨੂੰ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਐ।
ਹੋ ਜਾਊਗਾ, ਕਰ ਲਾਂਗੇ। ਕੀ ਭੈਣ ਦੇ ਜਵਾਕ ਬਿਨਾਂ ਉਹ ਜਵਾਕ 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 ਵੀ ਹੋ ਜੂ ਮੇਰੇ ਸਾਲੇ ਜਵਾਕ ਨੂੰ ਕੀ ਕਰਨਾ।
ਚੰਗਾ,
ਲੈ ਫੜੋ ਚਾਹ। ਬਈ ਛੱਡ ਦਿਆ ਕਰ, ਆਲੇ ਦੁਆਲੇ ਵੀ ਦੇਖ ਲਿਆ ਕਰ, ਜਿੱਥੇ ਦੇਖਦਾ ਉੱਥੇ ਹੀ ਲੱਗ ਜਾਨਾ।
ਆਲੇ ਦੁਆਲੇ ਨੂੰ ਕੀ ਐ? ਹੈਂ ਐਂ ਦੱਸ ਆਇਆ ਕਿ ਨਹੀਂ
ਬੇ ਆ ਦੇਖ ਲੈ, ਤੇਰਾ ਪਤੰਦਰ ਉੱਤੇ ਦੀ ਆ ਗਿਆ ਸੀਗਾ।
ਦਵਾ?
ਜੇ ਇਹਨੂੰ ਪਤਾ ਲੱਗ ਜਾਂਦਾ ਨਾ, ਤੇਰਾ ਤਾਂ ਕੁਛ ਨਹੀਂ ਸੀ ਜਾਣਾ ਤੇ ਮੇਰੀ ਟਿੰਡ ਫੋੜੀ ਚੱਕ ਕੇ ਬਾਹਰ ਮਾਰਨੀ ਸੀ ਇਹਨੇ।
ਓਏ ਇਹਨੂੰ ਕੀ ਪਤਾ ਹੈ ਬੌਲੇ ਨੂੰ, ਇੰਨੀਆਂ ਜਿਹੀਆਂ ਗੱਲਾਂ ਦਾ ਪਤਾ ਹੁੰਦਾ ਜੇ ਤੈਨੂੰ ਸੂਟ ਨਾ ਦਵਾ ਦਿੰਦਾ ਇਹ। ਹੈਂ
ਬੇ ਇੱਕ ਗੱਲ ਤਾਂ ਚੰਗੀ ਆ, ਜੋ ਰੱਬ ਕਰਦਾ ਨਾ ਚੰਗੇ ਲਈ ਹੀ ਕਰਦਾ। ਵਧੀਆ, ਇਹਨੂੰ ਅਕਲ ਨਹੀਂ ਹੈਗੀ, ਜੇ ਅਕਲ ਹੁੰਦੀ ਫੇਰ ਕਿੱਥੇ ਆਹ ਦਿਨ ਦੇਖਣੇ ਸੀ।
ਤੇ ਮੇਰੀ ਗੱਲ ਸੁਣ, ਬੇਫਿਕਰ ਰਹਿ ਤੂੰ, ਹੁਣ ਤਾਂ ਲੋਹੜੀ ਆਪਾਂ ਛੇਤੀ ਬਣਾ ਦਾਂਗੇ। ਹੈਂ ਹੈਂ ਚੱਲ ਠੀਕ ਹੈ,
ਆਹੋ ਜਾ ਜੱਠ ਜਾ, ਲੋਹੜੀ ਦੀ ਤਿਆਰੀ ਕਰ ਤੂੰ, ਪੈਸੇ ਪੂਸੇ ਜੋੜ ਕੇ ਰੱਖ।
ਚੱਲ ਠੀਕ ਹੈ।
ਹਾਂ ਦੇਖ ਤਾਂ ਸਹੀ, ਇਹ ਉਈਂ ਠਰਕ ਭੋਰੀ ਜਾਊਗਾ।